ਹੈਗੇ ਆ, ਥੋੜ੍ਹਾ ਜਿਹਾ ਸਾਨੂੰ ਜਿਨ੍ਹਾਂ ਨੇ ਗਿਆਨ ਦਿੱਤਾ, ਉਹਨਾਂ ਦੇ ਬਾਰੇ ਵਿੱਚ ਸਿਰਫ ਦੋ ਕੁ ਈ ਗੱਲਾਂ ਆਪਾਂ ਕਰਨੀਆਂ ਹੈਗੀਆਂ। ਉਸ ਤੋਂ ਬਾਅਦ ਫਿਰ, ਕਿਉਂ ਅਸੀਂ ਤੇ ਅਣਜਾਣ ਪਾਪੀ ਮੂਰਖ ਬੰਦੇ ਹੈਗੇ ਆਂ, ਸਾਨੂੰ ਤੇ ਊੜੇ ਨਾਲ ਕੰਨਾ ਜੋੜ ਕੇ ਤਾਂ ਜੇ ਲਾ ਲਈਦਾ, ਕਹਿ ਦਿੰਦੇ ਗਲਤ ਆ। ਤੋ ਇਹ ਜੋ ਇਹਨਾਂ ਨੇ ਸਾਨੂੰ ਸਿਖਾਇਆ, ਅਸੀਂ ਫਿਰ ਵੀ ਪੂਰੇ ਨਹੀਂ ਉਤਰ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਕਿਉਂਕਿ ਇਹ ਆਪ ਕਹਿੰਦੇ ਅਸੀਂ ਆਪ ਅਧੂਰੇ ਆਂ, ਗੁਰੂ ਬਿਨਾਂ ਅਧੂਰੇ। ਤੋ ਅਸੀਂ ਇਹਨਾਂ ਨੂੰ ਜ਼ਰੂਰ ਗੁਰੂ ਧਾਰਿਆ, ਮਨੋ ਮਨੀ ਜਿੱਦਾਂ ਕਹਿੰਦੇ ਹੁੰਦੇ, ਇਸੇ ਤਰ੍ਹਾਂ ਹੀ ਧਾਰਿਆ। ਦੇਖੋ ਜੀ, ਸੰਨ 15 ਦੇ ਵਿੱਚ ਭਗਤ ਰਾਮ ਲਾਲ ਜੀ ਮਹਿਕ ਪੰਜਾਬ ਦੀ ਫੇਸਬੁੱਕ ਦੇ ਉੱਤੇ ਸੀਗੇ, ਉਹਨਾਂ ਨੇ ਇੱਕ ਕਿਤਾਬ ਛਾਪੀ ਮਹਿਕ ਪੰਜਾਬ ਦੀ, ਉੱਥੋਂ ਅਸੀਂ ਸ਼ੁਰੂ ਹੋਏ। ਉਸ ਤੋਂ ਬਾਅਦ ਹਰਦੇਵ ਸਿੰਘ ਹਮਦਰਦ ਜੀ ਤੇ ਦਰਸ਼ਨ ਸਿੰਘ ਪੰਮਾ ਜੀ ਨੇ ਇਹ ਸਾਹਿਤ ਸਭਾ ਪੰਜਾਬੀ ਮੁਕਤਸਰ ਤੋਂ ਇਹ ਕਾਵਿ ਰਚਨਾ ਦੇ ਮੁਕਾਬਲੇ ਚਾਲੂ ਕਰਾਏ। ਤੇ ਸਾਨੂੰ ਨਹੀਂ ਸੀ ਪਤਾ ਹੁੰਦਾ, ਮੈਂ ਭਾਵੇਂ ਮੈਟ੍ਰਿਕ ਪਾਸ ਹਾਂ, ਪਰ ਇਹ ਮੈਨੂੰ ਪਤਾ ਨਹੀਂ ਸੀ ਹੁੰਦਾ ਕਿ ਛੰਦਾਂ ਦੇ ਵਿੱਚ ਅੱਖਰਾਂ ਦੀ ਗਿਣਤੀ ਹੋਣੀ, ਸਿਹਾਰੀ ਲੱਗਣੀ, ਬਿਹਾਰੀ ਲੱਗਣੀ, ਕੰਨਾ, ਨਹੀਂ ਪਤਾ, ਹਜੇ ਤੱਕ ਵੀ ਨਹੀਂ ਪਤਾ ਲੱਗਦਾ। ਇਹਨਾਂ ਦੀ ਬਹੁਤ ਮਿਹਰਬਾਨੀ, ਸਾਨੂੰ ਇੱਥੇ ਤੱਕ ਪਹੁੰਚਾਇਆ, ਪਰ ਫੇਰ ਵੀ ਅਸੀਂ ਅਜੇ ਕਾਮਯਾਬ ਨਹੀਂ। ਮੈਂ ਉਮਰ ਦੇ ਹਿਸਾਬ ਨਾਲ ਤਕਾਜ਼ਾ ਕੀਤਾ ਕਿ ਹੁਣ ਸਿੱਖਣਾ ਥੋੜ੍ਹਾ ਜਿਹਾ ਘੱਟ ਜਾਈਏ, ਆਪਣੇ ਤੇ ਲੋਡ ਨਾ ਪਾਈਏ। ਫੇਰ ਵੀ ਮੈਂ ਇਹਨਾਂ ਦੀ ਬਹੁਤ ਸ਼ਲਾਘਾ ਕਰਦਾ ਕਿ ਇਹਨਾਂ ਨੇ, ਗੁਰਕੀਰਤ ਸਿੰਘ ਜੀ ਔਲਖ ਬੈਠੇ ਨੇ, ਇਹ ਪੰਜ ਵਾਰ, ਛੇ ਵਾਰ ਜਿੱਤੇ ਨੇ, ਤੇ ਮੈਂ ਤਿੰਨ ਵਾਰ, ਇੱਕ ਵਾਰ ਮੈਂ ਲਗਾਤਾਰ ਸੱਤ ਮੁਕਾਬਲੇ ਜਿੱਤੇ, ਜਿਹਦੇ ਵਿੱਚ ਕਵਿੱਤ ਸੀ, ਛੰਦ ਸੀ। ਛੰਦ ਭੱਥਾ ਇਹਨਾਂ ਨੇ ਛਪਾਇਆ, ਉਹਦੇ ਵਿੱਚ ਵੀ ਬਹੁਤ ਸਾਰੀਆਂ ਸਾਡੀਆਂ ਕਵਿਤਾਵਾਂ ਨੇ। ਇੱਕ ਆਦਮਪੁਰ ਤੋਂ ਸਿਆੜ ਦਾ ਪੱਤਣ ਕਿਸਾਨੀ ਦੇ ਬਾਰੇ ਵਿੱਚ ਕਿਤਾਬ ਛਪੀ, ਉਹਦੇ ਵਿੱਚ ਵੀ ਮੇਰੀਆਂ ਦੋ ਕਵਿਤਾਵਾਂ ਨੇ। ਤੇ ਇੱਕ ਛੰਦ ਫੁਲਵਾੜੀ ਜੋ ਉਹ ਵੀ ਇਹਨਾਂ ਦੀ ਹੀ ਛਪੀ ਹੋਈ ਹੈ, ਉਹਦੇ ਵਿੱਚ ਵੀ ਪੰਜ ਸੱਤ ਕਵਿਤਾਵਾਂ ਨੇ। ਤੇ ਇੱਕ ਸਾਈਂ ਮੀਆਂ ਮੀਰ ਜੀ ਵੱਲੋਂ ਤੁਹਾਡੇ ਸਾਹਮਣੇ ਆ, ਇਹਦੇ ਵਿੱਚ ਮੇਰੀਆਂ ਤਿੰਨ ਕਵਿਤਾਵਾਂ ਨੇ। ਤੇ ਦਾਸ ਨੇ ਇੰਨਾ ਕੁ ਕਹਿ ਕੇ ਆਪਣੀ ਰਚਨਾ ਜਿਹੜੀ ਹੈ ਪੇਸ਼ ਕਰਨੀ ਹੈ। ਦੋ ਲਾਈਨਾਂ ਉਸ ਗੁਰੂ ਗ੍ਰੰਥ ਸਾਹਿਬ ਨੂੰ ਮੁਖਾਤਬ ਨੇ, ਉਹ ਮੈਂ ਬੋਲਦਾ ਹੀ ਹਾਂ ਤੇ ਉਹ ਬੋਲਣੀਆਂ ਹੀ ਹੈ। ਤੇ ਉਸ ਤੋਂ ਬਾਅਦ ਮੈਂ ਆਪਣੀ ਇਹ ਜੋ ਕਵਿਤਾ ਹੈ, ਰਚਨਾ ਹੈ ਕੋਹਲੜਾ ਛੰਦ ਸਾਈਂ ਮੀਆਂ ਮੀਰ ਜੀ, ਉਹ ਮੈਂ ਆਪ ਜੀ ਨੂੰ ਸਰਵਣ ਕਰਾਵਾਂਗਾ। ਮੇਰੀ ਜਾਨ ਪੁੜਾਂ ਵਿੱਚ ਪਿਸ ਜਾਏ ਭਾਵੇਂ, ਇਹ ਮੇਰੀ ਜਾਨ ਪੁੜਾਂ ਵਿੱਚ ਪਿਸ ਜਾਏ ਭਾਵੇਂ, ਤੇ ਮੇਰੀਆਂ ਹੱਡੀਆਂ ਚਕਨਾ ਚੂਰ ਹੋਵਣ, ਹੋਵਣ ਹੱਡਾਂ ਚੋਂ ਜਦੋਂ ਪ੍ਰਾਣ ਵੱਖਰੇ, ਵੱਖਰੇ ਮੈਥੋਂ ਨਾ ਮੇਰੇ ਹਜ਼ੂਰ ਹੋਵਣ, ਵੱਖਰੇ ਮੈਥੋਂ ਨਾ ਮੇਰੇ ਹਜ਼ੂਰ ਹੋਵਣ। ਜੋ ਮੇਰੀ ਕੋਹਲੜਾ ਛੰਦ ਦੇ ਵਿੱਚ ਆਪ ਜੀ ਦੀ ਪੁਸਤਕ ਦੇ ਵਿੱਚ ਲਿਖੀ ਹੋਈ ਰਚਨਾ ਪੇਸ਼ ਹੈ, ਸੁਰ ਤਾਲ ਤੋਂ ਮੈਨੂੰ ਨਹੀਂ ਆਉਂਦਾ, ਲਿਖਿਆ ਹੈ, ਦਿੱਤੀ ਖੁਸ਼ੀ ਮਾਤਾ ਫਾਤਮਾ ਦੇ ਦਰ ਜੀ, ਸਾਈਂ ਮੀਆਂ ਮੀਰ ਜੀ ਦੀ ਮਾਤਾ ਹੈ। ਦਿੱਤੀ ਖੁਸ਼ੀ ਮਾਤਾ ਫਾਤਮਾ ਦੇ ਦਰ ਜੀ, ਕਾਜੀ ਦਿੱਤਾ ਪਿਤਾ ਸਿੰਧ ਵਾਸੀ ਘਰ ਜੀ। ਸਿੰਧ ਦੇ ਵਿੱਚ ਕਾਜੀ ਦਿੱਤਾ ਉਹਨਾਂ ਦਾ ਪਿਤਾ, ਸਿੰਧ ਦੇ ਵਿੱਚ ਇਹ ਸਾਈਂ ਮੀਆਂ ਮੀਰ ਸਾਹਿਬ ਜੀ ਦਾ ਜਨਮ ਹੋਇਆ ਹੈ। ਪੈਦਾ ਹੋਏ ਜਿੱਥੇ ਰੱਬ ਦੇ ਵਜ਼ੀਰ ਜੀ, ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ।
ਪੈਦਾ ਹੋਏ ਜਿੱਥੇ ਰੱਬ ਦੇ ਵਜ਼ੀਰ ਜੀ, ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ। ਈਸਵੀ ਸੀ ਜਦੋਂ 1550 ਜੀ, ਪੈਦਾ ਹੋਏ ਸਾਈਂ ਪੀਰ ਸ਼ਹਿਨਸ਼ਾਹ ਜੀ। ਸੰਤ ਸੂਫੀ ਸ਼ਾਂਤ ਚਿੱਤ ਤੇ, ਸੰਤ ਸੂਫੀ ਸ਼ਾਂਤ ਚਿੱਤ ਦੇ ਫਕੀਰ ਜੀ, ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ। ਲਿਖਿਆ ਹੈ ਕਿ ਪਿੰਡ ਸੀਸਤਾਨ ਦੇ ਜਗਾਏ ਭਾਗ ਜੀ, ਸਿੰਧ ਦੇ ਵਿੱਚ ਸੀਸਤਾਨ ਪਿੰਡ ਹੋਊਗਾ, ਤੋ ਪਿੰਡ ਸੀਸਤਾਨ ਦੇ ਜਗਾਏ ਭਾਗ ਨੇ, ਸਾਈਂ ਮੀਆਂ ਮੀਰ ਮੁਹੰਮਦ ਸਾਹਿਬ ਨੇ ਵਿਰਸਾ ਇਸਲਾਮ ਦਾ ਕੀਤਾ ਅਮੀਰ ਜੀ, ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ। ਲਿਖਿਆ ਕਿ ਅਰਜਨ ਗੁਰੂ ਸਿੱਖਾਂ ਲਈ ਮਹਾਨ ਨੇ, ਅਰਜਨ ਗੁਰੂ ਸਿੱਖਾਂ ਲਈ ਮਹਾਨ ਨੇ, ਸਾਈਂ ਮੀਆਂ ਮੀਰ ਇਸਲਾਮੀ ਸ਼ਾਨ ਨੇ, ਸਾਈਂ ਮੀਆਂ ਮੀਰ ਇਸਲਾਮੀ ਸ਼ਾਨ ਨੇ, ਸਾਂਝੀਵਾਲਤਾ ਦੇ ਦੋਵੇਂ ਸਾਂਝੇ ਪੀਰ ਜੀ, ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ। ਲਿਖਿਆ ਕਿ ਵਿੱਚ ਹਰਮੰਦਰ ਗੁਰਾਂ ਨੇ ਬੁਲਾ ਕੇ, ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਵਿੱਚ ਹਰਮੰਦਰ ਗੁਰਾਂ ਨੇ ਬੁਲਾ ਕੇ ਜੀ, ਕੀਤਾ ਸੀ ਪਿਆਰ ਛਾਤੀ ਨਾਲ ਲਾ ਕੇ ਜੀ, ਕੀਤਾ ਸਤਿਕਾਰ ਕਹਿ ਕੇ ਬੜੇ ਵੀਰ ਜੀ, ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ। ਲਿਖਿਆ ਕਿ ਰੱਖੀ ਜਦੋਂ ਨੀਂਹ ਦਰਬਾਰ ਸਾਹਿਬ ਦੀ, ਰੱਖੀ ਜਦੋਂ ਨੀਂਹ ਦਰਬਾਰ ਸਾਹਿਬ ਦੀ, ਸਭਨਾਂ ਨੂੰ ਜਾਪੇ ਆਲਮੀ ਤਸਵੀਰ ਜੀ, ਤੇ ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ। ਲਿਖਿਆ ਕਿ ਲੋਹ ਉੱਤੋਂ ਜਦੋਂ ਗੁਰਾਂ ਨੂੰ ਬਿਠਾਇਆ ਸੀ, ਪੰਜਵੇਂ ਪਾਤਸ਼ਾਹ ਨੂੰ ਲੋਹ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ, ਹਾਅ ਦਾ ਨਾਅਰਾ ਸਾਈਂ ਮੀਆਂ ਮੀਰ ਲਾਇਆ ਸੀ, ਮੁਗਲਾਂ ਦੀ ਕਹਿੰਦੇ ਉਹ ਆ ਗਈ ਅਖੀਰ ਜੀ, ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ। ਕਹਿੰਦੇ ਕਿ ਮੁਗਲਾਂ ਦੀ ਆ ਗਈ, ਕਹਿੰਦੇ ਹੈ ਅਖੀਰ ਜੀ, ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ। ਲਿਖਿਆ ਕਿ ਜਹਾਂਗੀਰ ਰਾਜਾ ਗੁਰੂ ਗੁਰੂ ਕਰਦਾ, ਜਹਾਂਗੀਰ ਰਾਜਾ ਗੁਰੂ ਗੁਰੂ ਕਰਦਾ, ਸਾਈਂ ਜੀ ਦੇ ਚਰਨਾਂ ਤੇ ਸੀਸ ਧਰਦਾ। ਤੇਰੇ ਹੱਥ ਪਾਪੀ ਕਹੇ ਹੈ ਤਕਦੀਰ ਜੀ, ਤੇਰੇ ਹੱਥ ਮਾਲਕਾ ਪਾਪੀ ਕਹੇ ਹੈ ਤਕਦੀਰ ਜੀ, ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ, ਰੱਬੀ ਰੂਹਾਂ ਵਾਲੇ ਸਾਈਂ ਮੀਆਂ ਮੀਰ ਜੀ। ਇੱਥੇ ਹੀ ਸਮਾਪਤ ਹੈ। ਧੰਨਵਾਦ।